ਜਿਹੜਾ ਵੀ ਕੰਮ ਜਿਵੇਂ ਬਿਜਲੀ ਸੋਧ ਬਿੱਲ ਆ ਸਾਡਾ ਦੋ ਹਜ਼ਾਰ ਵੀਹ ਤੋਂ ਲੈ ਕੇ ਜਿਹੜਾ ਦੋ ਹਜ਼ਾਰ ਪੱਚੀ ਹੁਣ ਚੱਲਦਾ, ਜਾਂ ਮੰਨ ਕੇ ਚਲੋ ਵੀ ਸੀਡ ਬਿੱਲ ਆ ਸਾਡਾ ਜਿਹੜਾ ਕਿ ਆਪਦੇ ਹੱਥ 'ਚ ਕਰਨਾ ਚਾਹੁੰਦੀ ਆ ਸਰਕਾਰ, ਇਹ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਇਹ ਕੰਮ ਕਰਨ ਨਹੀਂ ਦੇਣਾ। ਸਾਨੂੰ ਜੋ ਵੀ ਮਰਜ਼ੀ ਧਰਨੇ ਮੁਜ਼ਾਹਰੇ ਕਰਨੇ ਪੈਣ, ਉਹਦੇ ਸੰਬੰਧ ਦੇ ਵਿੱਚ ਹੀ ਅੱਜ ਧਰਨਾ ਲੱਗਿਆ।
ਕਿਉਂਕਿ ਇਹ ਤਾਨਾਸ਼ਾਹ ਸਰਕਾਰ ਆ, ਬਿਲਕੁਲ ਅੱਜ ਤੱਕ ਇੰਨੀ ਤਾਨਾਸ਼ਾਹ ਸਰਕਾਰ ਨਹੀਂ ਆਈਗੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਇਹ ਕਹਿੰਦਾ ਵੀ ਜੋ ਮੈਂ ਕਰਤਾ ਉਹੀ ਹੋਊਗਾ, ਪਰ ਫੇਰ ਵੀ ਆ ਸਾਡਾ ਜਿੰਨਾ ਜ਼ੋਰ ਲੱਗਿਆ ਇਸ ਨੂੰ ਗੋਡਿਆਂ ਪਰਨੇ ਕਰਕੇ ਹੀ ਰਵਾਂਗੇ, ਜਿਵੇਂ ਮਰਜ਼ੀ ਹੋ ਜੇ, ਅਸੀਂ ਇਹਨੂੰ ਐਂ ਚੱਲਣ ਨਹੀਂ ਦਿੰਦੇ ਇਹਦੀ।
ਜਿਵੇਂ ਪੰਜਾਬ ਦੀ ਸਰਕਾਰ ਪੰਜਾਬ ਦੀ ਸਰਕਾਰ ਨੇ ਜਿਹੜਾ ਸੋਧ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ, ਉਹਦਾ ਕਿਤੇ ਵਿਰੋਧ ਨਹੀਂ ਕੀਤਾ। ਜਦੋਂ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਪੰਜਾਬ ਦੀ, ਉਹਦੇ ਵਿੱਚ ਵੀ ਇਹਨੂੰ ਨਹੀਂ ਛੂਹਿਆ ਗਿਆ, ਸਿਰਫ ਸੀਡ ਬਿਜਲੀ ਬਿੱਲ ਨੂੰ ਛੂਹਿਆ ਗਿਆ, ਸ਼ੀਡ ਬਿੱਲ ਨੂੰ ਛੂਹਿਆ ਗਿਆ, ਬਿਜਲੀ ਬਿੱਲ ਨੂੰ ਨਹੀਂ ਛੂਹਿਆ ਗਿਆ। ਇਸ ਤੋਂ ਸਪਸ਼ਟ ਸਾਬਤ ਹੁੰਦਾ ਹੈ ਕਿ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਨਾਲ ਰਲੀ ਹੋਈ ਹੈ ਔਰ ਉਹਨਾਂ ਦੀਆਂ ਨੀਤੀਆਂ ਦੀ ਪਾਲਣਾ ਕਰਦੀ ਹੈ। ਜਿਹੜਾ ਸੋਧ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ, ਉਹ ਲਾਗੂ ਕਰਨ ਤੇ ਤੁਲੀ ਹੋਈ ਹੈ।
ਨਵੇਂ ਸਮਝੌਤਾ ਜੋ ਭਾਰਤ ਅਤੇ ਯੂ ਐਸ ਏ ਦੇ ਵਿਚਕਾਰ ਹੋਇਆ, ਉਸ ਦੇ ਵਿਰੋਧ ਦੇ ਵਿੱਚ ਕੇਂਦਰੀ ਟਰੇਡ ਯੂਨੀਅਨ ਵੱਲੋਂ ਜਿਹੜਾ ਹੈਗਾ ਭਾਰਤ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਅੱਜ ਹੜਤਾਲ ਕੀਤੀ ਗਈ ਹੈ। ਪੂਰੇ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਰਿਹਾ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਹਮਾਇਤ ਕੀਤੀ ਗਈ ਹੈ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾਉਣੇ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਅੱਜ ਸਾਰੇ ਹੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਟ੍ਰੇਡ ਜਥੇਬੰਦੀਆਂ ਸਾਂਝੇ ਤੌਰ ਤੇ ਇਕੱਠੀਆਂ ਹੋਈਆਂ ਨੇ ਤੇ ਜਿਨ੍ਹਾਂ ਵੱਲੋਂ ਜਿਹੜਾ ਹੈਗਾ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਕੁਝ ਮੰਗਾਂ ਹਰ ਇੱਕ ਜਿਹਦੇ ਵਿੱਚ ਜੇ ਵੇਖਿਆ ਗਿਆ ਤਾਂ ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਜੋ ਵੱਖ-ਵੱਖ ਬਿਜਲੀ ਮਹਿਕਮੇ ਨਾਲ ਸੰਬੰਧਿਤ ਨੇ ਜਾਂ ਟ੍ਰੇਡ ਯੂਨੀਅਨ ਨੇ ਜਾਂ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਘਰਸ਼ ਕਮੇਟੀਆਂ ਨੇ, ਉਹ ਹਰ ਇੱਕ ਇਹਦੇ ਵਿੱਚ ਜੁੜੇ ਹੋਏ ਨੇ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਸਾਂਝੇ ਤੌਰ ਤੇ ਅੱਜ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਸਰਕਾਰ ਦੇ ਖਿਲਾਫ ਜਿਹੜੀ ਆਪਣੀ ਭੜਾਸ ਕੱਢੀ ਜਾ ਰਹੀ ਹੈ ਲਗਾਤਾਰ। ਜਿੱਥੇ ਕਿਸਾਨੀ ਮੰਗਾਂ ਦੀ ਗੱਲ ਕਰੀਏ ਤਾਂ ਕਿਸਾਨ ਇਸ ਸਮਝੌਤੇ ਦਾ ਵਿਰੋਧ ਕਰ ਰਹੇ ਸਨ। ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪ੍ਰਾਈਵੇਟ ਘਰਾਣਿਆਂ ਨੂੰ ਜਿਹੜਾ ਹੈਗਾ ਸਰਕਾਰਾਂ, ਚਾਹੇ ਕੇਂਦਰ ਹੋਵੇ ਚਾਹੇ ਪੰਜਾਬ ਹੋਵੇ, ਉਹ ਲਗਾਤਾਰ ਪੰਜਾਬ ਦੀ ਵਾਗਡੋਰ ਦੇ ਰਹੀਆਂ, ਜਿਸ ਦੇ ਕਾਰਨ ਉਹ ਲਗਾਤਾਰ ਇਹਦਾ ਵਿਰੋਧ ਕਰਦੇ ਨੇ। ਤੇ ਇਸ ਤੋਂ ਆਪਾਂ ਗੱਲਬਾਤ ਵੀ ਕਰਾਂਗੇ ਇਸ ਸੰਬੰਧ ਦੇ ਵਿੱਚ। ਰਾਜੂ ਜੀ, ਕੀ ਕਹਿਣਾ ਹੈਗਾ ਅੱਜ ਜਿਹੜਾ ਹੈਗਾ ਪ੍ਰਦਰਸ਼ਨ ਜਿਹੜਾ ਕਰਨਾ ਪਿਆ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ?
ਦੇਖੋ, ਟਰੇਡ ਯੂਨੀਅਨ, ਸੰਯੁਕਤ ਕਿਸਾਨ ਮੋਰਚਾ ਜਾਂ ਕੋਈ ਵੀ ਹੋਰ ਯੂਨੀਅਨ ਜਿੰਨੀਆਂ ਵੀ ਹੈਗੀਆਂ, ਉਹ ਸਾਂਝੇ ਰੂਪ ਦੇ ਵਿੱਚ ਭਾਰਤ ਬੰਦ ਸੱਦੇ ਦਿੱਤਾ ਸੀ ਇਹਨਾਂ ਨੇ, ਕਿਉਂਕਿ ਜਿਹੜਾ ਵੀ ਕੰਮ ਜਿਵੇਂ ਬਿਜਲੀ ਸੋਧ ਬਿੱਲ ਆ ਸਾਡਾ ਦੋ ਹਜ਼ਾਰ ਵੀਹ ਤੋਂ ਲੈ ਕੇ ਜਿਹੜਾ ਦੋ ਹਜ਼ਾਰ ਪੱਚੀ ਹੁਣ ਚੱਲਦਾ, ਜਾਂ ਮੰਨ ਕੇ ਚਲੋ ਵੀ ਸੀਡ ਬਿੱਲ ਆ ਸਾਡਾ ਜਿਹੜਾ ਕਿ ਆਪਦੇ ਹੱਥ 'ਚ ਕਰਨਾ ਚਾਹੁੰਦੀ ਆ ਸਰਕਾਰ, ਇਹ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਇਹ ਕੰਮ ਕਰਨ ਨਹੀਂ ਦੇਣਾ। ਸਾਨੂੰ ਜੋ ਵੀ ਮਰਜ਼ੀ ਧਰਨੇ ਮੁਜ਼ਾਹਰੇ ਕਰਨੇ ਪੈਣ, ਉਹਦੇ ਸੰਬੰਧ ਦੇ ਵਿੱਚ ਹੀ ਅੱਜ ਧਰਨਾ ਲੱਗਾ ਹੈ।
ਕਿਵੇਂ ਦਾ ਇੱਥੇ ਲੱਗ ਰਿਹਾ, ਕਿਉਂਕਿ ਲਗਾਤਾਰ ਜੋ ਕਾਨੂੰਨ ਬਣਾਏ ਜਾ ਰਹੇ ਨੇ, ਚਾਹੇ ਪੰਜਾਬ ਦੀ ਸਰਕਾਰ ਹੋਵੇ ਨਾ, ਜਿਵੇਂ ਹੁਣ ਯੂ ਐਸ ਏ ਸਮਝੌਤਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ, ਉਹਦਾ ਵੀ ਕਿਸਾਨ ਵਿਰੋਧ ਕਰ ਰਹੇ ਨੇ। ਲਗਾਤਾਰ ਵਿਰੋਧ ਦੇ ਬਾਵਜੂਦ ਵੀ ਫਿਰ ਵੀ ਕੇਂਦਰ ਆਪਣੇ ਆਪਣੇ ਰਵੱਈਏ ਤੇ, ਚਾਹੇ ਪੰਜਾਬ ਹੋਵੇ ਚਾਹੇ ਕੇਂਦਰ ਹੋਵੇ, ਆਪਦੇ ਰਵੱਈਏ ਤੇ ਅੜੀਆਂ ਰਹਿੰਦੀਆਂ ਨੇ।
ਦੇਖੋ, ਜਦੋਂ ਬਹੁਮਤ ਹੁੰਦੀ ਹੈ ਨਾ ਸਰਕਾਰਾਂ ਦੀ, ਉਹ ਆਪਦੇ ਹਿਸਾਬ ਨਾਲ ਹੀ ਕਾਨੂੰਨ ਹਮੇਸ਼ਾ ਬਣਾਉਂਦੀਆਂ, ਤੇ ਜਿਹੜੇ ਵਿਰੋਧ ਕਰਨ ਵਾਲੇ ਲੋਕ ਆ ਉਹਨਾਂ ਨੇ ਵਿਰੋਧ ਕਰਨਾ ਹੁੰਦਾ।
ਕਿਉਂਕਿ ਕੋਈ ਸੈਂਟਰ ਸਰਕਾਰ ਕਦੇ ਵੀ ਕਿਸਾਨੀ ਮੰਗਾਂ ਦੇ ਹੱਕ 'ਚ ਜਾਂ ਨੌਕਰੀਆਂ ਦੇ ਪੱਖ 'ਚ ਕਦੇ ਨਹੀਂ ਰਹੀ। ਤੁਸੀਂ ਦੇਖੋ ਵੀ ਕਿੰਨੀਆਂ ਪ੍ਰਾਈਵੇਟ ਨੌਕਰੀਆਂ ਇਹਨਾਂ ਨੇ ਕਰਤੀਆਂ, ਸਰਕਾਰੀ ਨੌਕਰੀਆਂ ਤਕਰੀਬਨ ਬੰਦ ਵਾਂਗੂ। ਹੁਣ ਅਠਾਈ ਤੀਹ ਦੇ ਵਿੱਚ ਤਕਰੀਬਨ ਹੀ ਸਰਕਾਰੀ ਨੌਕਰੀਆਂ ਬਾਹਰ ਹੋ ਜਾਣਗੀਆਂ, ਕਿਉਂਕਿ ਪ੍ਰਾਈਵੇਟ ਤੌਰ ਤੇ ਜ਼ਿਆਦਾਤਰ ਇਹਨਾਂ ਦਾ ਜ਼ੋਰ ਲੱਗਾ ਵੀ ਅਸੀਂ ਹਰ ਕੇ ਵੱਡੇ ਘਰਾਣਿਆਂ ਨੂੰ ਦੇ ਕੇ ਹਰ ਇੱਕ ਚੀਜ਼ ਅਸੀਂ ਪ੍ਰਾਈਵੇਟ ਕਰਨੀ ਹੈ। ਅਸੀਂ ਇਹ ਚਾਹੁੰਦੇ ਨਹੀਂ ਵੀ ਇਹ ਚੀਜ਼ਾਂ ਜਿਹੜੀਆਂ ਕਿ ਪ੍ਰਾਈਵੇਟ ਕੀਤੀਆਂ ਜਾਣ।
ਆ ਹੋਰ ਵੀ ਆਗੂ ਮੌਜੂਦ ਨੇ। ਹਾਂਜੀ ਸ਼ਮਸ਼ੇਰ ਜੀ, ਕੀ ਕਹਿਣਾ ਤੁਹਾਡਾ ਜੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਕੇਂਦਰ ਦੀਆਂ ਹਮੇਸ਼ਾ ਮਾਰੂ ਨੀਤੀਆਂ ਰਹੀਆਂ ਪੰਜਾਬ ਦੇ ਪ੍ਰਤੀ, ਹੁਣ ਵੀ ਜਿਹੜੀਆਂ ਨੀਤੀਆਂ ਹੋਈਆਂ ਨੇ ਤੇ ਉਹਨਾਂ ਦੇ ਤਰਜ਼ ਤੇ ਜਿਹੜੀ ਹੈਗੀ ਪੰਜਾਬ ਦੀ ਸਰਕਾਰ ਵੀ ਚੱਲੀ ਹੋਈ ਹੈ।
ਦੇਖੋ, ਕੋਈ ਵੀ ਸਰਕਾਰ ਆ ਜੇ, ਜਦੋਂ ਤੋਂ ਵੀ ਆਪਣਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਜਿਹੜੀ ਵੀ ਸਰਕਾਰ ਬਣਦੀ ਹੈ ਉਹਦੀਆਂ ਆਪਦੀਆਂ ਨੀਤੀਆਂ ਹੁੰਦੀਆਂ, ਪਰ ਜਿਹੜੀ ਆਹ ਸਰਕਾਰ ਤਾਨਾਸ਼ਾਹ ਬੀਜੇਪੀ ਸਰਕਾਰ ਹੈ, ਜਦੋਂ ਦਾ ਮੋਦੀ ਆਇਆ, ਮੋਦੀ ਨੇ ਤਾਂ ਬਿਲਕੁਲ ਹੱਦ ਹੀ ਕਰਤੀ, ਕਿਉਂਕਿ ਇਸ ਨੇ ਬਿਲਕੁਲ ਸਾਰਾ ਕੁਝ ਵੇਚਣਾ ਹੀ ਸ਼ੁਰੂ ਕਰਤਾ। ਅੱਜ ਤੋਂ ਪਹਿਲਾਂ ਕਿਤੇ ਵੀ ਇਹ ਨਹੀਂ ਹੋਇਆ ਕਿ ਰੇਲਵੇ ਵਿਕ ਗਿਆ, ਸਕੂਲ ਵਿਕ ਗਏ, ਸਟੇਸ਼ਨ ਵਿਕ ਗਏ। ਜੇ ਸਭ ਤੋਂ ਵੱਡੇ ਅਦਾਰੇ ਸੀਗੇ, ਸਭ ਤੋਂ ਆਮਦਨ ਵਾਲੇ ਇਹ ਸੈਂਟਰ ਦੇ ਅਦਾਰੇ ਸੀਗੇ ਇਹ, ਜਿਹੜੇ ਕਿ ਅੱਜ ਇਹਨੇ ਉਹ ਵੀ ਵੇਚ ਕੇ ਪ੍ਰਾਈਵੇਟ ਕਰਤੇ, ਏਅਰਪੋਰਟ ਤੱਕ ਵੇਚਤੇ। ਇਹ ਸਭ ਤੋਂ ਜ਼ਿਆਦਾ ਆਮਦਨ ਵਾਲੇ ਅਦਾਰੇ ਸੀ, ਇਹਨਾਂ ਦੇ ਸਿਰ ਤੇ ਦੇਸ਼ ਚੱਲਦਾ ਸੀਗਾ। ਪਰ ਜਦੋਂ ਇਹੀ ਪ੍ਰਾਈਵੇਟ ਹੋ ਗਏ, ਦੇਸ਼ ਚੱਲੂ ਕਿਵੇਂ? ਦੇਸ਼ ਕੋਲ ਪੈਸਾ ਹੀ ਨਾ ਰਿਹਾ, ਕਿਉਂਕਿ ਇਹ ਤਾਨਾਸ਼ਾਹ ਸਰਕਾਰ ਆ ਬਿਲਕੁਲ। ਅੱਜ ਤੱਕ ਇੰਨੀ ਤਾਨਾਸ਼ਾਹ ਸਰਕਾਰ ਨਹੀਂ ਆਏਗੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਕਹਿੰਦਾ ਵੀ ਜੋ ਮੈਂ ਕਰਤਾ ਉਹੀ ਹੋਊਗਾ, ਪਰ ਫੇਰ ਵੀ ਸਾਡਾ ਜਿੰਨਾ ਜ਼ੋਰ ਲੱਗਿਆ ਇਸ ਨੂੰ ਗੋਡਿਆਂ ਪਰਨੇ ਕਰਕੇ ਹੀ ਰਵਾਂਗੇ, ਜਿਵੇਂ ਮਰਜ਼ੀ ਹੋ ਜੇ, ਅਸੀਂ ਇਹਨੂੰ ਐਂ ਚੱਲਣ ਨਹੀਂ ਦਿੰਦੇ ਇਹਦੀ।
ਹਾਂ ਜੀ, ਵੇਖਿਆ ਗਿਆ ਤਾਂ ਪਿਛਲੇ ਸਮੇਂ ਕਾਫੀ ਵਿਰੋਧ ਕਿਸਾਨਾਂ ਵੱਲੋਂ ਕੀਤਾ ਗਿਆ ਸੀ, ਹੁਣ ਸਤਾਈ ਵੀ ਕੋਈ ਜ਼ਿਆਦਾ ਦੂਰ ਨਹੀਂ ਲੱਗਦਾ ਕਿ ਇਸ ਸਮੇਂ ਪੰਜਾਬ ਨੂੰ ਵੀ ਇਹ ਚੀਜ਼, ਸਰਕਾਰ ਨੂੰ ਵੀ ਇਹ ਭੁਗਤਣੀਆਂ ਪੈਣਗੀਆਂ ਜੋ ਅੱਜ ਕੱਲ੍ਹ ਜੋ ਕਾਨੂੰਨ ਬਣਾਏ ਜਾ ਰਹੇ ਨੇ ਜਾਂ ਕਾਨੂੰਨ ਥੋਪੇ ਜਾ ਰਹੇ ਨੇ ਜਾਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ।
ਜੋ ਕੇਂਦਰ ਸਰਕਾਰ ਲਗਾਤਾਰ ਕਿਸਾਨ ਮਾਰੂ, ਮੁਲਾਜ਼ਮ ਮਾਰੂ, ਮਜ਼ਦੂਰ ਮਾਰੂ, ਉਹ ਦੁਕਾਨਦਾਰ ਮਾਰੂ ਨੀਤੀਆਂ ਬਣਾ ਰਹੀ ਹੈ, ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਹੀ ਪੈਣਾ।
ਪਰ ਜ਼ਾਲਮ ਡਾਂਗ ਮਾਰਨ ਲੱਗੇ ਇਹ ਨਹੀਂ ਵੇਖਦੇ ਕਿ ਬੀਬੀ ਸੱਤਰ ਸਾਲ ਦੀ ਹੈ ਕਿ ਬੀਬੀ ਪੰਜ ਸਾਲ ਦੀ ਹੈ, ਉਹ ਬੱਚੀ ਪੰਜ ਸਾਲ ਦੀ ਹੈ।
ਜਿਵੇਂ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਨੇ ਜਿਹੜਾ ਸੋਧ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ ਉਹਦਾ ਕਿਤੇ ਵਿਰੋਧ ਨਹੀਂ ਕੀਤਾ।
ਉਹਨਾਂ ਨੇ ਆਪਦੀ ਡਾਂਗ ਚਲਾ ਹੀ ਦੇਣੀ ਹੈ। ਮਨੁੱਖ ਉੱਤੇ
ਜਦੋਂ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਪੰਜਾਬ ਦੀ, ਉਹਦੇ ਵਿੱਚ ਵੀ ਇਹਨੂੰ ਨਹੀਂ ਛੂਹਿਆ ਗਿਆ, ਸਿਰਫ ਸੀਡ ਬਿਜਲੀ ਬਿੱਲ ਨੂੰ ਛੂਹਿਆ ਗਿਆ, ਸ਼ੀਡ ਬਿੱਲ ਨੂੰ ਛੂਹਿਆ ਗਿਆ, ਬਿਜਲੀ ਬਿੱਲ ਨੂੰ ਨਹੀਂ ਛੂਹਿਆ ਗਿਆ।
ਤਸ਼ੱਦਦ ਜਿਹੜਾ ਲਗਾਤਾਰ ਪੂਰੀ ਦੁਨੀਆ ਤੇ ਤੇ ਭਾਰਤ ਦੀ ਧਰਤੀ ਤੇ ਪੰਜਾਬ ਦੀ ਧਰਤੀ ਤੇ ਬਹੁਤ ਹੋਇਆ, ਪਰ ਮੁੜਵੇਂ ਜਵਾਬ ਵੀ ਦਿੱਤੇ ਗਏ ਔਰ ਇਹਨਾਂ ਪਬਲਿਕ ਸੈਕਟਰ ਨੂੰ ਵੀ ਜਿਉਂਦਾ ਰੱਖਿਆ ਗਿਆ, ਆਪਦੇ ਦੀਵੇ ਪੇ ਕਮਿਸ਼ਨਾਂ ਸਭ ਕੁਝ ਜਿਉਂਦਾ ਰੱਖਿਆ ਗਿਆ ਤੇ ਤਨਖਾਹਾਂ ਜਿਉਂਦੀਆਂ ਰੱਖੀਆਂ ਗਈਆਂ।
ਇਸ ਤੋਂ ਸਪਸ਼ਟ ਸਾਬਤ ਹੁੰਦਾ ਹੈ ਕਿ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਨਾਲ ਰਲੀ ਹੋਈ ਹੈ ਔਰ ਉਹਨਾਂ ਦੀਆਂ ਨੀਤੀਆਂ ਦੀ ਪਾਲਣਾ ਕਰਦੀ ਹੈ। ਜਿਹੜਾ ਸੋਧ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੈ ਉਹ ਲਾਗੂ ਕਰਨ ਤੇ ਤੁਲੀ ਹੋਈ ਹੈ ਤੇ ਸੰਯੁਕਤ ਕਿਸਾਨ ਮੋਰਚੇ ਦਾ ਡਟ ਕੇ ਵਿਰੋਧ ਕਰਦਾ ਹੈ।
ਪਰ ਲਗਾਤਾਰ ਵੱਧਦੇ ਇਸ ਦੌਰ ਦੇ ਵਿੱਚ
ਦੂਜੇ ਨੰਬਰ ਤੇ ਜੋ ਪੰਜਾਬ ਦੀ ਸਿਆਸਤ ਹੈ ਉਹ ਅੱਜ ਕੱਲ੍ਹ ਜਿਵੇਂ ਕੇਂਦਰੀ ਸਿਆਸਤ ਹੈ, ਕੇਂਦਰੀ ਸਰਕਾਰ ਕਾਰਪੋਰੇਟ ਘਰਾਣੇ ਬਣਾਉਂਦੇ ਆ।
ਪ੍ਰਾਈਵੇਟੇਸ਼ਨ ਨੇ ਜਿਵੇਂ ਜਿਵੇਂ ਵਾਧਾ ਕੀਤਾ, ਉਹਦੀ ਤਸਵੀਰ ਬਿਲਕੁਲ ਨਿਖਰ ਕੇ ਸਾਡੇ ਸਾਹਮਣੇ ਹੈ ਵੀ ਅੱਜ ਵੱਡੀ ਗਿਣਤੀ ਵਿੱਚ ਬੈਠੀਆਂ ਬੀਬੀਆਂ ਮਿਡ ਡੇ ਮੀਲ ਦੇ ਮਾਣ ਭੱਤੇ ਤੇ ਕੰਮ ਕਰਦੀਆਂ, ਜਿਨ੍ਹਾਂ ਦੀ ਜ਼ਿੰਦਗੀ ਦਾ ਪਤਾ ਨਹੀਂ, ਭਰੋਸਾ ਨਹੀਂ।
ਪੰਜਾਬ ਦੇ ਵਿੱਚ ਇਹ ਹੋ ਰਿਹਾ ਹੈ, ਮਾਹੌਲ ਬਣ ਗਿਆ ਜਿਹੜੀ ਪੰਜਾਬ ਦੀ ਸਰਕਾਰ ਬਣੂਗੀ ਡੇਰਿਆਂ ਚੋਂ ਨਿਕਲ ਕੇ ਬਣੂਗੀ, ਭਾਵੇਂ ਬਿਆਸ ਵਾਲਾ ਡੇਰਾ ਹੋਵੇ, ਭਾਵੇਂ ਸਰਸਾ ਵਾਲਾ ਡੇਰਾ ਹੋਵੇ, ਭਾਵੇਂ ਮਾਝੇ ਵਾਲਾ ਕੋਈ ਡੇਰਾ ਹੋਵੇ, ਉਹਨਾਂ ਦੇ ਜੋ ਮਹੰਤ ਲੋਕ ਹੈ ਉਹ ਸਿਆਸਤ ਦੇ ਵਿੱਚ ਪੈਰ ਧਰ ਚੁੱਕੇ ਆ।
ਕਦੋਂ ਉਹਨਾਂ ਨੇ ਰੋਟੀਆਂ ਪਕਾਉਂਦੇ ਉਹਨਾਂ ਦੇ ਕਿਸੇ ਲੀੜੇ ਕੱਪੜੇ ਨੂੰ ਅੱਗ ਪੈ ਜਾਂਦੀ ਹੈ, ਕੋਈ ਬੀਮਾ ਨਹੀਂ ਸਰਕਾਰ ਦਾ।
ਉਹ ਆਪਦੇ ਹਿਸਾਬ ਨਾਲ ਮੁੱਖ ਮੰਤਰੀ ਬਣਾਉਣਗੇ, ਆਪਦੇ ਹਿਸਾਬ ਨਾਲ ਮੰਤਰੀ ਬਣਾਉਣਗੇ, ਆਪਦੇ ਹਿਸਾਬ ਨਾਲ ਐਮ ਐਲ ਏ ਬਣਾਉਣਗੇ।
ਅੱਜ ਪੈਨਸ਼ਨਾਂ ਦੂਰ ਦੀਆਂ ਗੱਲਾਂ ਹੁੰਦੀਆਂ ਜਾ ਰਹੀਆਂ, ਜਿਹੜੀਆਂ ਕਦੇ ਅਸੀਂ ਦੱਬ ਕੇ ਲਈਆਂ।
ਜਿਹੜਾ ਸਾਡੇ ਪੰਜਾਬ ਦੀ ਸਿਆਸਤ ਦਾ ਘਾਣ ਉਹ ਡੇਰਿਆਂ ਵਾਲਿਆਂ ਨੇ ਕੀਤਾ ਤੇ ਕਰ ਰਹੇ ਆ, ਤੇ ਸਾਡੇ ਸਰਕਾਰੀ ਜਿਹੜੇ ਪੋਲੀਟੀਕਲ ਬੰਦੇ ਆ ਉਹਨਾਂ ਦੇ ਪਿੱਛੇ ਲੱਗ ਕੇ ਆਪਦੀਆਂ ਪਾਰਟੀਆਂ ਦਾ ਵੀ ਸਫਾਇਆ ਕਰਾ ਰਹੇ ਆ।
ਇਕਾਨਵੇਂ ਦੇ ਅੰਦਰ ਰੇਲਵੇ ਦੇ ਵਿੱਚ ਚਾਲੀ ਲੱਖ ਦੇ ਕਰੀਬ ਮੁਲਾਜ਼ਮ ਸੀ, ਚਾਲੀ ਲੱਖ।
ਪਰ ਲੋਕ ਇਹਨਾਂ ਡੇਰੇ ਵਾਲਿਆਂ ਦੇ ਜੋ ਸਿਆਸੀ ਪਾਰਟੀ ਜਿਹੜੀ ਉਹਨਾਂ ਦੀ ਮਦਦ ਲੈਣਗੇ ਉਹਦਾ ਡਟ ਕੇ ਵਿਰੋਧ ਕਰਾਂਗੇ।
ਅੱਜ ਗਿਣਤੀ ਹੈ ਦਸ ਲੱਖ। ਉਹਦੀ ਪੈਨਸ਼ਨ ਜਿਹੜੀ ਆ ਤੀਹ ਦੀ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਅਸੀਂ
ਔਰ ਜਿਹੜੇ ਸਾਡੇ ਕਿਸਾਨੀ ਮੰਗਾਂ ਇਹਨਾਂ ਨੂੰ ਮਨਾਉਣ ਤੱਕ ਸੰਘਰਸ਼ ਜਾਰੀ ਰਹੇਗਾ।
ਬਿਲਕੁਲ ਜੀ, ਤੋਂ ਲਗਾਤਾਰ ਤੁਸੀਂ ਸੁਣਿਆ ਵੱਖ-ਵੱਖ ਆਗੂਆਂ ਤੋਂ ਕਿ ਲਗਾਤਾਰ ਜਿਹੜਾ ਰੋਜ਼ਗਾਰ ਕੀਤਾ ਗਿਆ। ਆਪਾਂ ਹੋਰ ਵੀ ਆ ਗੱਲਬਾਤ ਕਰਦੇ ਹਾਂ, ਪਰ ਜਿਹੜਾ ਅੱਜ ਦਾ ਜਿਹੜਾ ਪ੍ਰਦਰਸ਼ਨ ਇਹ ਜਿਹੜਾ ਹੈਗਾ ਹੜਤਾਲ ਅੱਜ ਕੀਤੀ ਗਈ ਸੀ, ਕਿਉਂਕਿ ਇੱਕ ਪਾਸੇ ਚੱਲ ਰਿਹਾ ਸੀ ਕਿ ਬੰਦ ਦਾ ਐਲਾਨ ਕੀਤਾ ਗਿਆ ਸੀ, ਬੰਦ ਦਾ ਨਹੀਂ, ਇਹ ਹੜਤਾਲ ਕੀਤੀ ਗਈ ਸੀ। ਤਾਂ ਤਸਵੀਰਾਂ ਤੁਹਾਨੂੰ ਅਸੀਂ ਫਰੀਦਕੋਟ ਤੋਂ ਦਿਖਾਈਆਂ। ਦੇਸ਼ ਵਿਆਪਕ ਹੜਤਾਲ ਦੇ ਵਿੱਚ ਅੱਜ ਸਮੂਹ ਜਥੇਬੰਦੀਆਂ, ਕਿਸਾਨ, ਮਜ਼ਦੂਰ, ਮੁਲਾਜ਼ਮ ਸਾਰੇ ਹੀ ਅੱਜ ਇਕੱਠੇ ਹੋਏ ਨੇ ਤੇ ਜਿਹੜਾ ਲਗਾਤਾਰ ਚਾਹੇ ਪੰਜਾਬ ਸਰਕਾਰ ਦੇ ਹੋਣ ਚਾਹੇ ਕੇਂਦਰ ਦੇ ਹੋਣ, ਜੋ ਕਾਨੂੰਨ ਤਿਆਰ ਕੀਤੇ ਗਏ ਨੇ, ਜੋ ਲਿਆਂਦੇ ਗਏ ਨੇ ਮਾਰੂ ਨੀਤੀਆਂ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਆਪਣੀ ਆਪਣੀ ਭੜਾਸ ਕੱਢੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਦੀ ਜਿਹੜੀ ਹੈਗੀ ਚੇਤਾਵਨੀ ਕਿਸਾਨਾਂ ਵੱਲੋਂ ਜਿਹੜੀ ਹੈਗੀ ਦਿੱਤੀ ਗਈ ਹੈ। Jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।